ਮੈਂ ਸਮਝਦਾ ਕਿ ਲੁਧਿਆਣਾ ਪੱਛਮੀ ਦੇ ਲੋਕ, ਲੁਧਿਆਣਾ ਪੱਛਮੀ ਦੀ ਜਨਤਾ ਪੂਰੇ ਦੇਸ਼ ਦੇ ਅੰਦਰ ਜਿਸ ਢੰਗ ਨਾਲ ਡਬਲ ਇੰਜਨ ਸਰਕਾਰਾਂ ਜਿਹਨਾਂ ਪ੍ਰਦੇਸ਼ਾਂ 'ਚ ਚੱਲ ਰਹੀਆਂ ਹੈ, ਉਹਨੂੰ ਦੇਖਦੇ ਹੋਏ Punjab ਦੇ ਵਿੱਚ ਵੀ ਮੋਦੀ ਜੀ ਦੇ ਹੱਥ ਮਜ਼ਬੂਤ ਕਰਨ ਲਈ ਬਿਲਕੁਲ ਤਿਆਰ ਬਰ ਤਿਆਰ ਹੈ। ਸੋ ਜਦੋਂ ਪਿਛਲੇ ਦਿਨਾਂ ਦੇ ਅੰਦਰ ਮੈਂ ਦੇਖਿਆ ਕਿ ਜਿਸ ਢੰਗ ਨਾਲ ਜਨਤਾ ਦਾ ਪਿਆਰ ਔਰ ਸਤਿਕਾਰ ਮਿਲਿਆ, ਇਹ ਵਨ ਸਾਈਡਡ ਫੈਸਲਾ ਹੋਣ ਵਾਲਾ ਹੈ। ਆਉਣ ਵਾਲੇ ਦਿਨਾਂ 'ਚ ਜਦੋਂ 23 ਤਰੀਕ ਨੂੰ ਰਿਜ਼ਲਟ ਆਏਗਾ ਤੇ ਜਿੰਨੀਆਂ ਗੱਲਾਂ ਮੈਂ ਤੁਹਾਡੇ ਸਭ ਦੇ ਧਿਆਨ 'ਚ ਲਿਆਂਦੀਆਂ, ਲੋਕ ਉਹਨਾਂ ਦੇ ਖਿਲਾਫ ਵੋਟ ਕਰਦੇ ਹੋਏ ਉਸ ਪਾਰਟੀ ਨੂੰ ਵੋਟ ਕਰਨਗੇ ਜਿਸ ਪਾਰਟੀ ਦੇ ਪ੍ਰਤੀ ਉਹਨਾਂ ਨੂੰ ਆਸ ਹੈ। ਔਰ ਆਸ ਹੀ ਨਹੀਂ, ਦੂਜੇ ਪ੍ਰਦੇਸ਼ਾਂ ਤੋਂ ਸੇਧ ਲੈਂਦੇ ਹੋਏ ਵਿਕਾਸ ਦੀ ਆਸ, ਗੁੱਡ ਗਵਰਨੈਂਸ ਦੀ ਆਸ, ਲਾਅ ਐਂਡ ਆਰਡਰ ਵਧੀਆ ਰੱਖਣ ਦੀ ਆਸ। ਇਹ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਰਹੀ ਹੈ, ਉਹ ਹਮੇਸ਼ਾ ਲੋਕ ਮਾਰੂ ਰਹੀ ਹੈ। ਇਹ ਸਰਕਾਰ ਚੌਥੀ ਵਾਰੀ ਲਗਾਤਾਰ ਪੈਟਰੋਲ ਤੇ ਡੀਜ਼ਲ ਦੇ ਰੇਟ ਵਧਾਉਣ ਵਾਲੀ ਸਰਕਾਰ ਬਣੀ ਹੈ। ਇਹ ਸਰਕਾਰ ਦੀ ਉਦਯੋਗਿਕ ਮਾਰੂ ਨੀਤੀ ਵੀ ਆਪਾਂ ਨੂੰ ਸਾਫ਼ ਨਜ਼ਰ ਆਉਂਦੀ ਹੈ ਜਦੋਂ ਉਹਨਾਂ ਨੇ ਬਿਜਲੀ ਦੇ ਰੇਟ ਵਧਾਏ ਨੇ। ਔਰ ਇੰਨਾ ਹੀ ਨਹੀਂ, ਮੈਂ ਤਾਂ ਇਹ ਵੀ ਗੱਲ ਕਹੂੰਗਾ ਕਿ ਸ਼ਾਇਦ ਕੁਝ ਐਸੇ ਪਰਿਣਾਮ ਆਉਣਗੇ ਜਿਹੜੇ ਆਪਣੀ ਸਭ ਦੀ ਸੋਚ ਤੋਂ ਪਰੇ ਹੋਣਗੇ। ਇੱਕ ਹੋਰ ਗੱਲ ਮੈਂ ਤੁਹਾਨੂੰ ਐਡ ਕਰਨੀ ਚਾਹੁੰਦਾ ਕਿ ਇਸ ਸਰਕਾਰ ਨੇ ਆਪਣਾ ਰੰਗ ਦਿਖਾਣਾ ਸ਼ੁਰੂ ਕਰ ਦਿੱਤਾ। ਇਸ ਟਾਈਮ, ਪ੍ਰੈਜ਼ੈਂਟ ਟਾਈਮ ਵੀ ਜਦੋਂ ਮੈਂ ਤੁਹਾਡੇ ਨਾਲ ਮਿਲ ਰਿਹਾ ਤੇ ਸਾਡੇ ਪਾਰਟੀ ਦੇ ਕਾਰਜਕਰਤਾ ਦੇ ਵੀ ਘਰਾਂ ਦੇ ਵਿੱਚ ਪੁਲਿਸ ਜ਼ਬਰਦਸਤੀ ਵੜੀ ਹੈ। ਅਸ਼ਵਨੀ ਬਹਿਲ ਜੀ ਸਾਡੇ ਸਾਹਮਣੇ ਖੜੇ ਨੇ, ਉਹਨਾਂ ਦੇ ਘਰ 'ਚ ਘੱਟੋ ਘੱਟ 20 ਪੁਲਿਸ ਮੁਲਾਜ਼ਮ ਵੜੇ ਆ ਔਰ ਪੂਰੇ ਘਰ ਦੀ ਤਲਾਸ਼ੀ ਲਈ ਜਾ ਰਹੀ ਹੈ। ਕੱਲੀ ਤਲਾਸ਼ੀ ਨਹੀਂ ਲਈ ਜਾ ਰਹੀ, ਅਲਮਾਰੀਆਂ ਤੱਕ ਖੋਲ ਕੇ ਬੈੱਡਾਂ ਦੇ ਅੰਦਰ ਜਿਹੜੀਆਂ ਆਪਾਂ ਬਿਸਤਰ ਰੱਖਦੇ ਆ, ਉਹ ਵੀ ਚੈੱਕ ਕੀਤੇ ਜਾ ਰਹੇ ਨੇ। ਸੋ ਆਪਾਂ ਸਮਝ ਸਕਦੇ ਹਾਂ ਕਿ ਇਹ ਸਰਕਾਰ ਕਿਸ ਤਰ੍ਹਾਂ ਸਾਡੀ ਪਾਰਟੀ ਦੇ ਕਾਰਜਕਰਤਾ ਨੂੰ ਦਬਾਉਣ ਦਾ ਕੰਮ ਕਰ ਰਹੀ ਹੈ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਔਰ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦਾ ਔਰ ਖਾਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਉਹ ਆਪਣੀਆਂ ਓਛੀ ਰਾਜਨੀਤੀ ਤੋਂ ਪੁਲਿਸ ਦਾ ਸਰਕਾਰ ਦਾ ਮੋਹਰਾ ਬਣਨਾ ਬੰਦ ਕਰਨ।
ਬਿਨਾਂ ਪੁਖਤਾ ਕੋਈ ਗੱਲਬਾਤ ਤੋਂ ਅਗਰ ਉਹ ਸਾਡੇ ਭਾਜਪਾ ਵਰਕਰਾਂ ਨੂੰ ਪਰੇਸ਼ਾਨ ਕਰਨਗੇ ਤੇ ਫਿਰ ਸਾਨੂੰ ਵੀ ਕੋਈ ਨਾ ਕੋਈ ਐਸਾ ਉਗਰ ਰੂਪ ਧਾਰਨ ਕਰਨਾ ਪੈਣਾ ਜਿਹਦਾ ਕਿ ਖਮਿਆਜਾ ਫਿਰ ਉਹਨਾਂ ਨੂੰ ਭੁਗਤਣਾ ਪਏਗਾ। ਅਗਰ ਸਰਕਾਰ ਇਸ ਤਰ੍ਹਾਂ ਦੇ ਹਥਕੰਡੇ ਅਪਣਾ ਰਹੀ ਹੈ, ਇਹਦਾ ਮਤਲਬ ਸਰਕਾਰ ਆਪਣੀ ਹਾਰ ਮੰਨ ਚੁੱਕੀ ਹੈ। ਅਸੀਂ ਇਹ ਗੱਲ ਕਹਿ ਕੇ ਕਿ ਉਹ ਉਦਣ ਕਰਨਗੇ ਜਾਂ ਕੱਲ੍ਹ ਕਰਨਗੇ, ਅਸੀਂ ਕੋਈ ਕਮਜ਼ੋਰ ਨਹੀਂ ਹੈਗੇ, ਮੈਂ ਸਾਫ਼ ਤੁਹਾਨੂੰ ਗੱਲ ਦੱਸਣੀ ਚਾਹੁੰਦਾ। ਪਰ ਸਰਕਾਰ ਅਗਰ ਇਸ ਤਰ੍ਹਾਂ ਦੇ ਹਥਕੰਡੇ ਅਪਣਾ ਰਹੀ ਹੈ ਤਾਂ ਇਹ ਤੋਂ ਸਾਫ਼ ਬਿਲਕੁਲ ਕਲੀਅਰ ਨਜ਼ਰ ਆਉਂਦਾ ਕਿ ਸਰਕਾਰ ਆਪਣੀ ਹਾਰ ਇਲੈਕਸ਼ਨ ਤੋਂ 2 ਦਿਨ ਪਹਿਲਾਂ ਹੀ ਮੰਨ ਚੁੱਕੀ। ਨਹੀਂ, ਦੇਖੋ, ਉਹਨਾਂ ਦੀ ਪੁਸ਼ਟ ਭੂਮੀ ਹੀ ਐਸੀ ਹੈ, ਜਿਹੜੀ ਇਸ ਟਾਈਮ ਝਾੜੂ ਵਾਲਿਆਂ ਦੀ ਪਾਰਟੀ ਹੈ, ਉਹਨਾਂ ਦੀ ਪੁਸ਼ਟ ਭੂਮੀ ਹੀ ਅੱਜ ਪੂਰੇ Punjab ਦੇ ਅੰਦਰ ਜੋ Punjab ਦੇ ਕਾਨੂੰਨ ਵਿਵਸਥਾ ਦੀ ਸਥਿਤੀ ਹੈ, ਸਾਡੀਆਂ ਮਾਤਾਵਾਂ ਭੈਣਾਂ ਉਹ ਬਾਹਰ ਨਹੀਂ ਨਿਕਲ ਸਕਦੀਆਂ, ਕਦੋਂ ਕੋਈ ਉਹਨਾਂ ਦੀ ਚੈਨ ਉਡਾ ਕੇ ਲੈ ਜੇ ਜਾਂ ਉਹਨਾਂ ਦੇ ਕੰਨਾਂ ਦੀਆਂ ਬਾਲੀਆਂ ਉਤਾਰ ਕੇ ਲੈ ਜੇ, ਜਾਂ ਕੋਈ ਵੀਰ ਜਾਂ ਬਜ਼ੁਰਗ ਜਦੋਂ ਘਰੋਂ ਬਾਹਰ ਨਿਕਲਦਾ, ਕੌਣ ਕਿਰਚ ਮਾਰ ਕੇ ਉਹਨਾਂ ਦੇ ਮੋਬਾਈਲ ਖੋਹ ਕੇ ਲੈ ਜਾਵੇ ਜਾਂ ਉਹਨਾਂ ਤੋਂ ਕੋਈ ਪਰਸ ਜਾਂ ਕੈਸ਼ ਉਹਨਾਂ ਕੋਲ ਆ ਉਹ ਖੋਹ ਕੇ ਲੈ ਜਾਵੇ। ਜਾਂ Punjab ਦਾ ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਮਰਡਰ ਨਹੀਂ ਹੁੰਦੇ, ਕਤਲ ਨਹੀਂ ਹੁੰਦੇ। ਤੁਸੀਂ ਸਭ ਇਹ ਚੀਜ਼ਾਂ ਜਾਣਦੇ ਹੋ। ਸੋ ਇਸ ਕਰਕੇ ਉਹਨਾਂ ਦੀ ਪੁਸ਼ਟ ਭੂਮੀ ਹੀ ਐਸੀ ਹੈ। ਨਹੀਂ, ਮੈਨੂੰ ਇੱਕ ਗੱਲ ਦੱਸੋ, ਬੜੀ ਸਪਸ਼ਟ ਗੱਲ ਹੈ ਕਿ ਜਿਸ ਦਿਨ ਇਸ ਏਅਰਪੋਰਟ ਦਾ ਨੀਂਹ ਪੱਥਰ ਰੱਖਾ ਗਿਆ, ਉਸ ਦਿਨ ਸਾਡੇ ਦੇਸ਼ ਦੇ ਵਿੱਤ ਮੰਤਰੀ ਸੀ, ਉਹ ਏਅਰਪੋਰਟ ਦਾ ਨੀਂਹ ਪੱਥਰ ਰੱਖਣ ਵਾਸਤੇ ਇੱਥੇ ਆਏ ਸੀ। ਥੋੜ੍ਹਾ ਧਿਆਨ ਚ ਆਈ ਗੱਲ ਕਿ ਨਹੀਂ ਧਿਆਨ ਚ? ਤੇ ਜਿਹੜੀਆਂ ਪਾਰਟੀਆਂ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰ ਰਹੀਆਂ, ਉਹਨਾਂ ਦਾ ਤਾਂ ਕਿਤੇ ਰੱਤਾ ਜਿੰਨਾ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਯੋਗਦਾਨ ਨਹੀਂ ਹੈਗਾ। ਹੁਣ ਕੇਵਲ ਕਿਸੇ ਕੇਂਦਰ ਸਰਕਾਰ ਦੇ ਮਿਨਿਸਟਰ ਦੇ ਨਾਲ ਫੋਟੋਆਂ ਖਿਚਾ ਕੇ ਤੁਸੀਂ ਲੋਕਲ ਅਖਬਾਰਾਂ 'ਚ ਲਗਵਾ ਦਿਓ ਔਰ ਕਹਿਣ ਕਿ ਅਸੀਂ ਇਹ ਕਰਵਾ ਰਹੇ ਹਾਂ, ਤੇ ਉਹ ਤਾਂ ਕਿਸੇ ਨੇ ਨਹੀਂ ਮੰਨਣਾ ਨਾ। ਇਹ ਟੋਟਲ ਮੈਂ ਤਾਂ ਕਹਿ ਰਿਹਾ ਜੀ ਗੱਲ ਕਿ ਜਿੰਨਾ ਵੀ ਰਿਪੋਰਟ ਕਾਰਡ ਇਹਨਾਂ ਨੇ ਪੇਸ਼ ਕੀਤਾ ਉਹ ਟੋਟਲ ਫਲੋਪ ਹੈ। ਲੋਕ ਇਸੇ ਕਰਕੇ ਇਹਨਾਂ ਦੇ ਖਿਲਾਫ ਵੋਟ ਕਰਨ ਜਾ ਰਹੇ।